ਵਿਆਹ ਤੋਂ ਬਾਅਦ ਪਹਿਲੀ ਵਾਰ ਸਹੁਰੇ ਘਰ ਆਇਆ ਜਮਾਈ, ਪਰ sas ne karta aa kam। ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਹਰ ਇੱਕ ਪਰਿਵਾਰ ਜਮਾਈ ਦਾ ਸਹੁਰੇ ਘਰ ਆਉਣ ਤੇ ਵਧੀਆ ਸਵਾਗਤ ਅਤੇ ਪੂਰੀ ਸੇਵਾ ਕਰਦਾ ਏ, ਪਰ ਹੁਣ ਇੱਕ ਜਮਾਈ ਦੀ ਵੱਖਰੀ ਹੀ ਸੇਵਾ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਵਿਆਹੀ ਜੋੜੀ ਦੇ ਮੂਹਰੇ ਕਈ ਤਰ੍ਹਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਦਿਖਾਈ ਦੇ ਰਹੀਆਂ ਨੇ। ਦਰਅਸਲ ਇਹ ਨੌਜਵਾਨ ਜਦੋਂ ਪਹਿਲੀ ਵਾਰੀ ਆਪਣੀ ਘਰਵਾਲੀ ਨਾਲ ਸਹੁਰੇ ਆਇਆ ਤਾਂ ਇਸ ਦੇ ਸਹੁਰੇ ਪਰਿਵਾਰ ਨੇ ਆਪਣੀ ਜਮਾਈ ਦੀ ਐਨੀ ਸੇਵਾ ਕੀਤੀ ਕਿ sas ਨੇ ਆਪਣੇ ਪੁੱਤ ਵਰਗੇ ਜਮਾਈ ਲਈ 5 ਜਾਂ 10 ਨਹੀਂ ਸਗੋਂ ਪੂਰੇ 100 ਤਰ੍ਹਾਂ ਦੇ pakwaan ਬਣਾਏ, ਜਿਨ੍ਹਾਂ ਵਿੱਚ ਮਠਿਆਈ, ਫਲ ਫਰੂਟ ਅਤੇ ਹੋਰ ਬਹੁਤ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਵੀ ਸ਼ਾਮਲ ਸੀ, ਜਿਸ ਨੂੰ ਦੇਖ ਜਮਾਈ ਵੀ ਹੈਰਾਨ ਹੋ ਗਿਆ ਅਤੇ ਸਹੁਰਾ ਪਰਿਵਾਰ ਨੂੰ ਕਹਿੰਦਾ ਕਿ ਤੁਸੀਂ ਇੰਨਾ ਕੁਝ ਕਿਉਂ ਬਣਾਉਣਾ ਸੀ? ਸੋ ਮੁੰਡੇ ਦੀ sas ਕਹਿੰਦੀ ਕਿ ਪੁੱਤ ਧੀਆਂ ਵਾਲੇ ਧੀ ਦੇ ਕੇ ਪੁੱਤ ਲੈਂਦੇ ਨੇ, ਇਹ ਤਾਂ ਸਾਡਾ ਪਿਆਰ ਏ। ਸੋ ਜੇਕਰ ਹਰ ਪਰਿਵਾਰ ਐਦਾਂ ਦਾ ਬਣ ਜਾਵੇ ਤਾਂ ਸ਼ਾਇਦ ਹਰ ਇੱਕ ਧੀ ਪੁੱਤ ਆਪਣੀ ਜ਼ਿੰਦਗੀ ਵਿੱਚ ਸਦਾ ਖੁਸ਼ ਰਹਿਣ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।